ਜਮੀਨ ਦੇ ਟੁਕੜੇ ਨੂੰ ਲੈ ਕੇ ਭੈਣ ਭਰਾ ਬਣੇ ਇੱਕ ਦੂਜੇ ਦੇ ਵੈਰੀ।
ਤੇਰੀ ਜੀ ਵੱਡੇ ਸੁਖਦੇਵ ਦੀ। ਮਾਰ ਗੋਲੀ, ਮਾਰ ਇਨਕਾ, ਮਾਰ ਗੋਲੀ, ਚਲਾ ਗੋਲੀ।
ਭੂਆ ਦੀ ਜਾਇਦਾਦ ਪਹਿਲੀ ਪੁਰਾਣੀ ਤੇ ਭੂਆ ਸਾਡੀ ਸਾਡੇ ਕੋਲ ਹਿੱਸਾ ਮੰਗਦੀ ਆ, ਡਿਗਰੀ ਸਾਡੇ ਹੱਕ 'ਚ ਆ, ਸਭ ਕੁਝ ਹੱਕ ਸਾਡਾ, ਕਬਜ਼ਾ ਸਭ ਕੁਝ ਆ।
ਦੋਨੋਂ ਇੱਕ ਦੂਜੇ ਦੇ ਖੂਨ ਦੇ ਹੋਏ ਪਿਆਸੇ।
ਆ ਜਾ ਢਾਤੀ, ਅਸੀਂ ਇੱਥੇ ਬੈਠੇ ਆ ਤੇ ਭੱਜ ਭੱਜ ਕੇ ਅਸੀਂ ਬਾਹਰ ਨਿਕਲੇ ਆ।
ਭੈਣ ਨੇ ਆਪਣੇ ਹੀ ਭਰਾ ਦਾ ਢਾਤਾ ਘਰ।
ਘਰੇਲੂ ਜਿਹੜਾ ਇਹਨਾਂ ਕੋਲ ਸਾਰੇ ਕਾਗਜ਼ ਪੱਤਰ ਹੈਗੇ ਆ, ਇਹਨਾਂ ਕੋਲ ਸਟੇ ਹੈਗਾ, ਇਹਨਾਂ ਕੋਲ ਡਿਗਰੀ ਆ, ਇਹਨਾਂ ਕੋਲ ਸਭ ਕੁਝ ਹੈਗਾ ਥਾਂ ਦਾ। ਇਹਦੇ ਵਿੱਚ ਆਣ ਕੇ ਮਿਆਦੀਆਂ ਤੋਂ ਕੁਝ ਬੰਦੇ ਆਣ ਕੇ ਉਹਨਾਂ ਨੇ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ।
ਭੈਣ ਨੇ ਗੁੰਡੇ ਬੁਲਵਾ ਕੇ ਭਰਾ ਦੇ ਘਰ ਤੇ ਕਰਵਾਤਾ ਹਮਲਾ।
100 ਬੰਦਾ ਲਿਆ ਕੇ ਤੇ ਜੇਸੀਬੀ ਲਿਆ ਕੇ ਤੇ ਕੰਧ ਢਾਹ ਕੇ ਤੇ ਸਾਡਾ ਥੱਲੇ ਆਣ ਕੇ ਬੰਦਾ ਮਰ ਚੱਲਿਆ। ਵੇਖੋ, ਅੰਦਰ ਆਣ ਕੇ ਪੇਟੀਆਂ ਪੁੱਟੀਆਂ ਡਿੱਗ ਪਈਆਂ, ਬੰਦਾ ਭੱਜ ਕੇ ਬਾਹਰ ਨਿਕਲਿਆ।
ਪਰਿਵਾਰ ਨੇ ਪੁਲਿਸ ਕੋਲੋਂ ਇਨਸਾਫ ਦੀ ਲਾਈ ਗੁਹਾਰ।
ਅਸੀਂ ਇਹੋ ਜਿਹੇ ਗਮ ਸਾਰੀ ਉਮਰ ਨਹੀਂ ਵੇਖੇ ਜਿਹੜੇ ਸਾਡੇ ਗਾਲੇ ਨੇ ਪਾਏ ਆ।
ਪੁਲਿਸ ਨੇ ਮੌਕੇ ਤੇ ਪਹੁੰਚ ਮਾਮਲੇ ਦੀ ਜਾਂਚ ਕੀਤੀ ਸ਼ੁਰੂ।
ਤੇ ਇਹ ਬੰਦੇ ਨਜਾਇਜ਼ ਆਣ ਕੇ ਇੱਥੇ ਬੰਦਾ ਥੱਲੇ ਆਣ ਕੇ ਮਰ ਲੱਗਾ ਜੀ, ਜਦੋਂ ਇਹਨਾਂ ਨੇ ਆਣ ਕੇ ਜਦੋਂ ਜੇਸੀਬੀ ਨਾਲ ਕੰਧਾਂ ਢੋਣੀਆਂ ਸ਼ੁਰੂ ਕੀਤੀਆਂ।
ਇੱਥੇ ਕੋਈ ਮਾਮੂਲੀ ਕੁ ਝਗੜਾ ਹੋਇਆ ਸੀ। ਉਹ ਜਦੋਂ ਸਾਨੂੰ ਫੋਨ ਆਇਆ ਤੇ ਅਸੀਂ ਉੱਥੇ ਪਹੁੰਚੀ, ਟੀਮ ਲੈ ਕੇ ਗਏ ਹਾਂ ਤੇ ਉਹ ਜਾਂਦਿਆਂ ਨੂੰ ਉਹ ਕੰਧ ਢੱਠੀ ਵੇਖੀ ਅਸੀਂ, ਪਰ ਉੱਥੇ ਕੋਈ ਬੰਦਾ ਜਿਹੜਾ ਜਿਹੜਾ ਢਾਉਣ ਵਾਲਾ ਸੀ, ਸਾਨੂੰ ਉੱਥੇ ਕੋਈ ਨਹੀਂ ਮਿਲਿਆ। ਜਾਂਦੇ ਨੂੰ ਉਹ ਸਭ ਚੱਲ ਜੁ ਗਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। AMRITSAR ਦੇ ਅਜਨਾਲਾ ਤੋਂ ਇੱਕ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਭੈਣ ਭਰਾ ਹੀ ਇੱਕ ਦੂਜੇ ਦੇ ਦੁਸ਼ਮਣ ਬਣਦੇ ਨਜ਼ਰ ਆ ਰਹੇ ਨੇ, ਉਹ ਵੀ ਜ਼ਮੀਨ ਦੇ ਪਿੱਛੇ, ਜ਼ਮੀਨ ਦੇ ਇੱਕ ਟੁਕੜੇ ਪਿੱਛੇ ਭੈਣ ਨੇ ਹੀ ਆਪਣੇ ਭਰਾ ਦੇ ਘਰ ਤੇ ਹਮਲਾ ਕਰਵਾ ਦਿੱਤਾ ਅਤੇ ਘਰ ਨੂੰ ਜੇਸੀਬੀ ਦੇ ਨਾਲ ਢਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਘਰ ਨੂੰ ਤੁੜਵਾਇਆ ਜਾ ਰਿਹਾ ਉਸਦੀ ਭੈਣ ਦੇ ਵੱਲੋਂ ਹੀ। ਤੁਹਾਨੂੰ ਦੱਸ ਦਈਏ ਕਿ ਭੈਣ ਭਰਾ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੁੰਦੇ ਨਜ਼ਰ ਆ ਰਹੇ ਨੇ, ਰਿਸ਼ਤੇ ਤਾਰ-ਤਾਰ ਹੁੰਦੇ ਨਜ਼ਰ ਆ ਰਹੇ ਨੇ। ਭਰਾ ਦੇ ਵੱਲੋਂ ਇਹ ਵੀ ਦੋਸ਼ ਲਗਾਇਆ ਜਾ ਰਿਹਾ ਕਿ ਮੇਰੀ ਭੈਣ ਨੇ ਗੁੰਡੇ ਬੁਲਵਾ ਕੇ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਅਤੇ ਪਹਿਲਾਂ ਵੀ ਇਸ ਦੇ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਸੀ। ਪਰਿਵਾਰ ਦੇ ਵੱਲੋਂ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਮਦਦ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਉੱਥੇ ਹੀ ਮੌਕੇ ਤੇ ਪੁਲਿਸ ਦੇ ਵੱਲੋਂ ਪਹੁੰਚ ਕੇ ਜਿਹੜੀ ਹੈ ਮਾਮਲੇ ਦੀ ਵੀ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਜਾਂਚ ਕਰਨ ਤੋਂ ਬਾਅਦ ਹੀ ਜੋ ਸਾਹਮਣੇ ਆਵੇਗਾ ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਭੈਣ ਭਰਾ ਹੀ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੁੰਦੇ ਨਜ਼ਰ ਆ ਰਹੇ ਨੇ। ਦੋਨੋਂ ਭੈਣ ਭਰਾ ਆਮੋ ਸਾਹਮਣੇ ਨੇ, ਇੱਕ ਦੂਜੇ ਤੇ ਦੋਸ਼ ਲਗਾਏ ਜਾ ਰਹੇ ਨੇ। ਇੱਕ ਜ਼ਮੀਨ ਦੇ ਟੁਕੜੇ ਪਿੱਛੇ ਰਿਸ਼ਤੇ ਤਾਰ-ਤਾਰ ਹੁੰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਕੇ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਭੈਣ ਦੇ ਵੱਲੋਂ ਘਰ ਨੂੰ ਬੁਲਡੋਜ਼ਰ ਦੀ ਮਦਦ ਦੇ ਨਾਲ ਢਹਿ ਢੇਰੀ ਕਰਵਾਇਆ ਜਾ ਰਿਹਾ ਹੈ। ਉੱਥੇ ਹੀ ਭਰਾ ਦੇ ਵੱਲੋਂ ਦੋਸ਼ ਲਗਾਇਆ ਜਾ ਰਿਹਾ ਕਿ ਮੇਰੀ ਭੈਣ ਦੇ ਵੱਲੋਂ ਮੇਰੇ ਘਰ ਤੇ ਹਮਲਾ ਕਰਵਾਇਆ ਗਿਆ, ਉਸ ਦੇ ਵੱਲੋਂ ਪਹਿਲਾਂ ਵੀ ਜਿਹੜੀਆਂ ਨੇ ਮੈਨੂੰ ਧਮਕੀਆਂ ਦਿੱਤੀਆਂ ਗਈਆਂ। ਇਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਜੋ ਹੈ ਸ਼ੁਰੂ ਕਰ ਦਿੱਤੀ।
ਦੀ ਤੇਰੀ ਜੀ ਵੱਡੇ ਸੁਖਦੇਵ ਦੀ। ਮਾਰ ਗੋਲੀ, ਮਾਰਨਗਾ, ਮਾਰ ਗੋਲੀ, ਚਲਾ ਗੋਲੀ, ਬੁਰੇ ਹਾਲ ਤੇ ਚਲਾ ਗੋਲੀ। ਆ ਵੱਡਾ ਜੂਸ ਬੰਦਾ ਵੇਖ ਲਓ। ਆ ਵੇ ਅਜੇ ਇਹਨਾਂ ਨੂੰ ਉੱਤੇ ਸੁੱਤੇ ਜੇ। ਮਗਰ ਮਗਰ ਨੂੰ ਕਰ ਫੋਨ। ਕੋਈ ਨਹੀਂ, ਢਾਈਆਂ ਤੇ ਕੋਈ ਨਹੀਂ, ਬਣਾ ਬਣਾ ਕੋਈ। ਓਏ ਹਾਂ, ਜਿੰਨੇ ਹੁਣ ਕਿਹੜੀ ਥਾਂ ਲੈਣਾ? ਕੋਈ ਨਹੀਂ ਥਾਂ ਹੈਗਾ, ਕੋਈ ਥਾਂ ਨਹੀਂ ਹੈਗਾ, ਕੋਈ ਲੋੜ ਨਹੀਂ ਤੁਹਾਨੂੰ, ਕੋਈ ਨਹੀਂ।
ਕੀ ਮਤਲਬ ਕੀ ਨਾਂ ਜੀ?
ਗੁਰਮੀਤ ਕੌਰ।
ਕੀ ਗੱਲ ਹੋਈ ਹੈ ਸਰ ਇਹ?
ਇਹ ਗੱਲ ਇਹ ਸਾਡਾ ਆਪਣਾ ਸੱਸ ਸੱਸ ਸਹੁਰੇ ਦਾ ਥਾਂ ਆ ਇਹ, ਜਿਹੜਾ ਅਸੀਂ ਆਪਣਾ ਪੁੱਤਾਂ ਹੀ ਲੈਣਾ ਨਾ, ਤੇ ਇਹਨੇ ਸਾਡੇ ਤੇ ਬਹੁਤ ਵੱਡੀਆਂ ਗਲਤੀਆਂ ਸਾਡੇ ਨਾਲ ਕਰ ਛੱਡੀਆਂ ਆ ਤੇ ਅਸੀਂ ਇੱਕ ਗੱਲ ਨਹੀਂ ਕੀਤੀ। ਇੱਕ ਕਿੱਲਾ ਪੈਲੀ ਲਈ ਜੇ, ਜਾ ਕੇ ਵੇਖ ਸਕਦੇ ਜੇ ਉੱਥੋਂ ਹੀ।
ਹੁਣ ਅੱਜ ਆਣ ਕੇ ਕੀ ਕੀਤਾ ਇਹਨਾਂ ਨੇ?
ਅੱਜ ਆ ਢਾਤੀ, ਅਸੀਂ ਇੱਥੇ ਬੈਠੇ ਆ ਤੇ ਭੱਜ ਭੱਜ ਕੇ ਅਸੀਂ ਬਾਹਰ ਨਿਕਲੇ ਆ।
ਥੱਲੇ ਆਣ ਕੇ ਜਾਨ
ਥੱਲੇ ਅਸੀਂ ਆਪਣੀ ਜਾਨ ਬਚਾਈ ਆ ਮਰ ਕੇ। ਤੇ ਆ ਵੇਖੋ ਮੈਨੂੰ ਕਿਸ ਤਰ੍ਹਾਂ ਤਰੇੜੀਆਂ ਆਉਂਦੀਆਂ ਆ। ਅਸੀਂ ਇਹੋ ਜਿਹੇ ਗਮ ਸਾਰੀ ਉਮਰ ਨਹੀਂ ਵੇਖੇ ਜਿਹੜੇ ਸਾਡੇ ਗਾਲੇ ਨੇ ਪਾਏ ਆ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਆਨੇ ਵੀ ਸਾਡਾ ਕਬਜ਼ਾ ਆ, ਸਾਡੇ ਕੋਲ ਚੀਜ਼ ਆ, ਸਭ ਕੋ ਸਾਡਾ ਆਪਣਾ ਘਰ ਆ। ਵੇਖੋ ਮੇਰਾ ਘਰ ਆ ਲਾਗੇ।
ਹਾਂਜੀ ਕੋਈ ਕੀ ਨਾਂ ਆ, ਕਿਹੜਾ ਮਹੱਲਾ ਹੈ?
ਮੈਂ ਹਰਦੀਪ ਸਿੰਘ ਜੀ, 14 ਨੰਬਰ ਵਾਰਡ।
ਕੀ ਗੱਲ ਹੋਈ ਹੈ?
ਗੱਲ ਇਹ ਆ ਜੀ, ਸਾਡੀ ਟੋਆ ਦੀ ਜ਼ਿਆਦਾ ਪਹਿਲੀ ਪੁਰਾਣੀ ਤੇ ਭੂਆ ਸਾਡੀ ਸਾਡੇ ਕੋਲ ਹਿੱਸਾ ਮੰਗਦੀ ਆ, ਡਿਗਰੀ ਸਾਡੇ ਹੱਕ 'ਚ ਆ, ਸਭ ਕੁਝ ਹੱਕ ਸਾਡਾ, ਕਬਜ਼ਾ ਸਭ ਕੁਝ ਆ। ਬਲਦੇਵ ਮਿਆਦੀਆਂ ਵਾਲੇ ਦਾ ਭਰਾ ਤੇ ਕੋਲੀ ਵਾਲਾ ਜਰਨੈਲ ਸਿੰਘ ਤੇ ਸਰਬਜੀਤ ਕੌਰ ਅਣਪਛਾਤੇ 20-30 ਬੰਦੇ ਲਿਆ ਕੇ ਤੇ ਸਾਡੀ ਕੰਧ ਢਾਈ ਇਹਨਾਂ ਨੇ। ਤੇ ਹੋਰ ਇਹਨਾਂ ਨੇ ਗੁੰਡਾਗਰਦੀ ਜਾਂ ਕੀਤੀ, ਹਥਿਆਰ
ਹੋਰ ਗੁੰਡਾਗਰਦੀ ਕੀਤੀ ਆ ਕੇ?
ਉਹ ਮਸ਼ੀਨ ਲਿਆਂਦੀ ਜੇਸੀਬੀ ਇੱਕ।
ਕੱਢਿਆ, ਜੀਸੀਬੀ ਲਿਆ ਕੇ ਹਟਾਇਆ ਸਭ ਕੁਛ।
police ਆਈ ਜੀ ਮੌਕੇ ਤੇ?
ਹਾਂ, police ਆਈ ਜੀ, ਹੁਣੇ ਜੀ ਆਈ।
ਮੌਕਾ ਵੇਖ ਕੇ ਗਈ?
ਹਾਂ, ਮੌਕਾ ਵੇਖ ਚਲ ਗਈ।
ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਜੀ ਪਰਚਾ ਹੋਣਾ ਚਾਹੀਦਾ ਜੀ, ਸਾਡੀ ਕੰਧ ਢਾਈ ਜਾਣਗੇ ਨਜਾਇਜ਼। ਡਿਗਰੀ ਸਾਡੇ ਕੋਲ ਆ, ਡਿਗਰੀ ਸਾਡੇ ਕੋਲ ਆ ਜੀ, ਆਹ ਵੇਖੋ ਸਭ ਕੁਛ।
ਵਿੱਚ ਬੰਦਾ ਹੀ ਮਰ ਚੱਲਿਆ, ਥੱਲੇ ਆਣ ਕੇ ਬੰਦਾ ਮਰ ਚੱਲਿਆ ਫਿਰ।
ਹਾਂ,
ਪਹਿਲਾਂ ਵੀ ਕੋਈ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਗਈ? ਪਹਿਲਾਂ ਵੀ ਢਾਹ ਕੇ,
ਪਹਿਲਾਂ ਧਮਕੀਆਂ ਦਿੰਦੇ ਰਹੇ ਜੀ, ਦਰਖਾਸਤਾਂ ਦਿੱਤੀਆਂ ਡਿਪਟੀ ਸਾਹਿਬ ਕੋਈ, ਦਰਖਾਸਤ ਸਾਡੇ ਕੋਲ ਨੇ, ਸਭ ਕੁਝ ਨਕਲਾਂ ਸਾਡੇ ਕੋਲ ਸਭ ਪਿਆ ਤੇ ਇਹ ਆਏ ਨਹੀਂ, ਪੇਸ਼ ਨਹੀਂ ਹੁੰਦੇ। ਜਦੋਂ ਦਰਖਾਸਤ ਦਿੰਦੇ ਪੇਸ਼ ਨਹੀਂ ਹੁੰਦੇ, ਧਮਕੀਆਂ ਦਿੰਦੇ ਆ, ਆ ਜਾਣ ਕੇ ਕੰਧ ਢਾਈ ਸਾਡੀ।
ਪਹਿਲਾਂ ਵੀ ਆ ਕੇ ਢਾਈ ਇਹਨਾਂ ਨੇ ਕੋਈ ਜਗ੍ਹਾ ਪਹਿਲਾਂ ਵੀ?
ਪਹਿਲਾਂ ਹੁਣ ਧਮਕੀਆਂ ਦਿੰਦੇ ਬਾਹਰ ਲੋਕ ਜੀ, ਦਰਖਾਸਤ ਸਾਡੇ ਕੋਲ ਹੈ, ਨਕਲਾਂ ਸਾਡੇ ਕੋਲ ਹੈ ਡਿਪਟੀ ਸਾਹਿਬ ਦੀਆਂ, ਤੇ ਪਹਿਲਾਂ ਇਹ ਪੇਸ਼ ਨਹੀਂ ਹੁੰਦੇ ਤੇ ਹੁਣ ਆ ਜਾਣ ਕੇ ਦੁਕਾਨ ਢਾਹ ਤਾ ਨੇ।
ਕੀ ਮੰਗ ਕਰਦੇ?
ਕੋਈ ਭੰਨ ਤਰੋੜ ਵੀ ਅੰਦਰ ਹੋਈ, ਨੁਕਸਾਨ ਵੀ ਹੋਇਆ ਕੋਈ ਇਹਦਾ?
ਹਾਂਜੀ, ਨੁਕਸਾਨ ਜੀ ਉਹ ਸਮਾਨ ਅੰਦਰ ਪਿਆ ਵੇਖੋ ਉਹ ਤੇ ਬੰਦਾ ਸਾਡਾ ਰਹਿੰਦਾ ਪੇਟੀਆਂ ਪੁੱਟੀਆਂ।
ਨੁਕਸਾਨ ਸਮਾਨ ਤੇ ਅੰਦਰ ਹੈਗਾ ਹੀ, ਨੁਕਸਾਨ ਤੇ ਹੋਇਆ ਹੀ ਹੈ। ਕੀ ਮੰਗ ਕਰਦੇ ਜੀ?
ਮੰਗ ਕਰਦੇ ਸਾਡੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਪੱਟਾ ਕੱਟਿਆ ਜਾਵੇ ਉਹਨਾਂ ਦੇ।
ਠੀਕ।
ਹਾਂਜੀ, ਕੀ ਨਾਂ ਆ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਮੈਂ 14 ਨੰਬਰ ਵਾਰਡ ਦਾ ਵਾਰਡ ਇੰਚਾਰਜ ਹਾਂ ਜੀ। ਇਹ ਵਾਰਡ ਦੇ ਵਿੱਚ ਹਰਦੀਪ ਸਿੰਘ ਜੀ, ਇਹਨਾਂ ਦਾ ਪਰਿਵਾਰ ਰਹਿੰਦਾ ਵਾ। ਇਹਨਾਂ ਦੇ ਕੋਈ ਆਪਣਾ ਘਰੇਲੂ ਜਿਹੜਾ, ਇਹਨਾਂ ਕੋਲ ਸਾਰੇ ਕਾਗਜ਼ ਪੱਤਰ ਹੈਗੇ ਆ, ਇਹਨਾਂ ਕੋਲ ਸਟੇ ਹੈਗਾ, ਇਹਨਾਂ ਕੋਲ ਡਿਗਰੀ ਆ, ਇਹਨਾਂ ਕੋਲ ਸਭ ਕੁਝ ਹੈਗਾ ਥਾਂ ਦਾ। ਇਹਦੇ ਵਿੱਚ ਆਣ ਕੇ ਮਿਆਦੀਆਂ ਤੋਂ ਕੁਝ ਬੰਦੇ ਆਣ ਕੇ ਉਹਨਾਂ ਨੇ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਪਹਿਲਾਂ ਵੀ ਦਰਖਾਸਤਾਂ ਦਿੱਤੀਆਂ ਸੀ, ਉਹ ਥਾਣੇ ਵਿੱਚ ਇਹਨਾਂ ਦਾ ਲੇਖ ਲਿਖਾ ਹੋ ਗਿਆ ਸੀ ਚਲੋ, ਤੇ ਇਹ ਬੰਦੇ ਨਜਾਇਜ਼ ਆਣ ਕੇ ਇੱਥੇ ਬੰਦਾ ਥੱਲੇ ਆਣ ਕੇ ਮਰ ਲੱਗਾ ਜੀ, ਜਦੋਂ ਇਹਨਾਂ ਨੇ ਆਣ ਕੇ ਜਦੋਂ ਜੇਸੀਬੀ ਨਾਲ ਕੰਧਾਂ ਢੋਣੀਆਂ ਸ਼ੁਰੂ ਕੀਤੀਆਂ। ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਦਾ ਕਿ ਇਹਨਾਂ ਬੰਦਿਆਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜਿਹੜਾ ਬੰਦਾ ਥੱਲੇ ਆਣ ਕੇ ਮਰਨ ਲੱਗਾ ਸੀ, ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਨਾਂ ਆ, ਕੀ ਗੱਲਬਾਤ ਹੋਈ ਹੈ?
ਇਹ ਸੁਖਦੇਵ ਸਿੰਘ ਜਿਹੜਾ, ਮੈਂ ਗੁਰਦੀਪ ਸਿੰਘ ਬੋਲਣ ਡਿਆ ਜੀ, ਸਾਨਾ ਮੁਸਮਿੱਤਰ ਸਿੰਘ। ਇਹ ਸੁਖਦੇਵ ਸਿੰਘ ਜਿਹੜਾ ਜੀ, ਇਹ ਪਹਿਲਾਂ ਵੀ ਸਾਨੂੰ ਧਮਕੀਆਂ ਦਿੰਦਾ ਸੀ। ਇਹਨੇ ਅੱਗੇ ਥਾਣੇ ਜਾ ਕੇ ਉੱਥੇ ਇੱਥੇ ਅਸੀਂ ਪਰਚਾ ਕੇਸ ਕੀਤਾ ਸੀ ਤੇ ਕੇਸ ਦੇ ਵਿੱਚ ਉਹ ਉੱਥੇ ਲਿਖ ਕੇ ਦੇ ਗਿਆ ਵੀ ਮੈਂ ਇਸ ਜਗ੍ਹਾ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ। ਤੇ ਹੁਣ ਇਹ ਫੇਰ ਆਣ ਕੇ ਅੱਜ 100 ਬੰਦਾ ਲਿਆ ਕੇ ਤੇ ਜੇਸੀਬੀ ਲਿਆ ਕੇ ਤੇ ਕੰਧ ਢਾਹ ਕੇ ਤੇ ਸਾਡਾ ਥੱਲੇ ਆਣ ਕੇ ਬੰਦਾ ਮਰ ਚੱਲਿਆ। ਵੇਖੋ, ਅੰਦਰ ਆਣ ਕੇ ਪੇਟੀਆਂ ਪੁੱਟੀਆਂ ਡਿੱਗ ਪਈਆਂ, ਬੰਦਾ ਭੱਜ ਕੇ ਬਾਹਰ ਨਿਕਲਿਆ। ਤੇ 100 ਬੰਦਾ ਜੀ, ਇਹਨੇ ਇੱਟ ਵੱਟਾ ਬਹੁਤ ਚਲਾਇਆ, ਸਾਡੇ ਕੋਲ ਵੀਡੀਓ ਵੀ ਹੈਗੀ ਇਹਨਾਂ ਦੀ। ਤੇ ਇਹਨਾਂ ਦੇ ਸਖਤ ਤੋਂ ਸਖਤ ਇੱਥੇ ਕਾਰਵਾਈ ਹੋਈ ਜੀ। ਹਰਿਆ ਬੰਦਾ ਜੀ, ਇਹ ਧੱਕੇ ਆਣ ਕੇ ਦੂਜੀ ਵਾਰ ਦੇ ਵਿੱਚ ਆਣ ਕੇ 14 ਨੰਬਰ ਵਾਰਡ ਚ ਆਣ ਕੇ ਜਨਾਲੇ ਕਬਜ਼ਾ ਕਰਨ ਡਿਆ ਜੀ, ਆਪਣਾ ਹਲਕਾ ਛੱਡ ਕੇ ਗੁੰਡਾਗਰਦੀ ਕਰਨ ਡਿਆ ਜੀ।
ਆਪਣਾ ਹਲਕਾ ਛੱਡ, ਗੁੰਡਾਗਰਦੀ ਕਰਨ ਕੀ ਮੰਗ?
ਤੇ ਇਹਦੇ ਕੋਲ ਹਥਿਆਰ ਲੈ ਕੇ ਆ ਜੀ, ਪਿਸਤੌਲ ਡੱਬ ਚਲਾਇਆ, 10 12 ਹਥਿਆਰ ਨਜਾਇਜ਼ ਪਿਸਤੌਲ ਕੱਢ ਕੇ ਧਮਕੀਆਂ ਦਿੰਦਾ, ਗੋਲੀ ਮਾਰਨ ਲੱਗਾ ਸਾਨੂੰ।
ਨਜਾਇਜ਼ ਪਿਸਤੌਲ ਕੱਢੇ, ਨਜਾਇਜ਼
ਅਸੀਂ ਭੱਜ ਭੁੱਜ ਕੇ ਹਵੇਲੀ 'ਚ ਵੜੇ ਆ।
ਸ਼ਿਕਾਇਤ ਕੀਤੀ ਇਹਦੀ ਤੁਸੀਂ?
ਹਾਂਜੀ, ਦਰਖਾਸਤ ਚੱਲੇ ਹੁਣ ਦੇਣਾ।
ਪੁਲਿਸ ਆਈ ਮੌਕਾ?
ਆ ਮੌਕਾ ਵੇਖ ਕੇ ਗਈ ਪੁਲਿਸ, ਐਸਐਚਓ ਆਇਆ, ਮੌਕਾ ਵੇਖ ਕੇ ਗਿਆ ਜੀ।
ਕੀ ਮੰਗ ਕਰਦੇ?
ਅਸੀਂ ਇੱਥੇ ਮੰਗ ਕਰਦੇ ਤੇ ਸਖਤ ਤੋਂ ਸਖਤ ਪਰਚਾ ਹੋਣਾ ਚਾਹੀਦਾ ਜੀ। ਇਹ ਨਜਾਇਜ਼ ਲੋਕਾਂ ਦੀਆਂ ਜਗ੍ਹਾ ਤੇ ਕਬਜ਼ੇ ਕਰਨ ਡਿਆ, ਬਹੁਤ ਥਾਵਾਂ ਦੇ ਨੇ ਕਬਜ਼ੇ ਕੀਤੇ ਆ ਪੈਸੇ ਲੈਣ ਦੇ ਖਾਤਰ। ਸਾਡੇ ਕੋਲ ਕੇਸ ਅਸੀਂ ਸਟੇ ਜਿੱਤਿਆ, ਸਭ ਕੁਝ ਸਾਡੇ ਕੋਲ ਆ, ਧੱਕੇ ਨਾਲ ਇਹ ਲੋਕਾਂ ਦੇ ਜ਼ਮੀਨਾਂ ਤੇ ਕਬਜ਼ੇ ਕਰਨ ਡਿਆ। ਰੇਤਾ ਦੇ ਪੈਸੇ ਇਹ ਖਾਣ ਡਿਆ, ਕਿਸੇ ਨੂੰ ਛੱਡਣ ਨਹੀਂ ਡਿਆ ਇਹ।
ਅਜੇ ਇਹਨਾਂ ਕੋਲ
ਇਸ ਤਰ੍ਹਾਂ ਕੀ ਮਾਮਲਾ ਜਿਹੜਾ ਚੋਗਾਵਾਂ ਰੋਡ ਤੇ ਕੋਈ ਦੁਕਾਨ ਤੋਂ ਦਾ?
ਚੁਗਾਵੇਂ ਉੱਥੇ ਕੋਈ ਮਾਮੂਲੀ ਕੁ ਝਗੜਾ ਹੋਇਆ ਸੀ। ਉਹ ਜਦੋਂ ਸਾਨੂੰ ਫੋਨ ਆਇਆ ਤੇ ਅਸੀਂ ਉੱਥੇ ਪਹੁੰਚੀ, ਟੀਮ ਲੈ ਕੇ ਗਏ ਹਾਂ ਤੇ ਉਹ ਜਾਂਦਿਆਂ ਨੂੰ ਉਹ ਕੰਧ ਢੱਠੀ ਵੇਖੀ ਅਸੀਂ, ਪਰ ਉੱਥੇ ਕੋਈ ਬੰਦਾ ਜਿਹੜਾ ਜਿਹੜਾ ਢਾਉਣ ਵਾਲਾ ਸੀ ਸਾਨੂੰ ਉੱਥੇ ਕੋਈ ਨਹੀਂ ਮਿਲਿਆ। ਜਾਂਦੇ ਉਹ ਸਭ ਚਲ ਜੁ ਗਏ।
ਕੀ ਕਾਰਵਾਈ ਕੀਤੀ ਹੋਈ?
ਕਰ ਵੀ ਉਹਨਾਂ ਦੇ ਬੰਦੇ ਤੇ ਅਸੀਂ ਉਹ ਮੁੰਡੇ ਨੂੰ ਉੱਥੇ ਪਾਰਟੀ ਨੂੰ ਬੁਲਾ ਬੁਲਾ ਰਹੇ ਹਾਂ। ਕੱਲ ਗਏ ਮੁੰਡੇ ਸਾਡੇ ਘਰ ਨਹੀਂ ਮਿਲੇ, ਉਹ ਬੁਲਾ ਕੇ ਜੋ ਵੀ ਕਰ ਬੰਦੀ ਉਹ ਕਰ ਵੀ ਕਰਦੇ ਆ।